ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਰਾਜੇ ਵਧੀਆ ਹੋਵੋਗੇ। ਫਰੈਸ਼ ਰਿਕਰੂਟਮੈਂਟ ਦੇ ਨਾਲ ਹਾਜ਼ਰ ਹਾਂ ਤੁਹਾਡੇ ਸਾਹਮਣੇ, Electronic Corporation of India Limited। ਠੀਕ ਆ ਜੀ, ਇਹਦੇ ਵਿੱਚ ਇੱਕ ਭਰਤੀ ਨਿਕਲੀ, ਕੀ ਹੈ ਪੂਰੀ ਸ਼ੇਅਰ ਕਰਾਂਗੇ। ਲਾਸਟ ਤੱਕ ਬਣੇ ਰਹੋ ਵੀਡੀਓ ਦੇ। ਬਾਕੀ ਜਾਣਕਾਰੀ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਸਭ ਤੋਂ ਪਹਿਲਾਂ ਹਾਈਲਾਈਟ ਗੱਲ ਪੜ੍ਹੀਏ। ਲਿਖਿਆ ਇਹਨਾਂ ਨੇ, Electronic Corporation of India Limited looking for dynamic, experienced and result oriented personnels for various post purely on fixed tenure contract basis। ਬਸ ਇਹੀ ਚੀਜ਼ ਮੇਰਾ ਦੱਸਣਾ ਫਰਜ਼ ਹੁੰਦਾ, ਗੁੰਮਰਾਹ ਨਾ ਕਰਾਂ ਕਿਸੇ ਨੂੰ ਵੀ, ਨਾ ਹੀ ਕੋਈ ਹੋ ਪਾਏ ਕਿਸੇ ਤੋਂ ਵੀ। ਇਸ ਲਈ ਮੈਂ ਹਰ ਜਾਣਕਾਰੀ ਦੇ ਵਿੱਚ ਜ਼ਰੂਰ ਦੱਸਦਾ ਭਾਈ, ਪੱਕੇ ਟੈਨਿਓਰ ਮਤਲਬ ਪੱਕਾ ਟਾਈਮ, ਸਾਲ, 2 ਸਾਲ, 3 ਸਾਲ ਦਾ ਸਰਕਾਰ ਨੇ ਜਿੰਨਾ ਵੀ ਰੱਖਿਆ ਹੋਊਗਾ, ਅੱਗੇ ਦੇਖਦੇ ਹਾਂ, ਉਹਦੇ ਬੇਸ ਤੇ ਤੁਹਾਨੂੰ ਕੰਟਰੈਕਟ ਠੇਕੇ ਦੇ ਆਧਾਰ ਤੇ ਰੱਖਿਆ ਜਾਏਗਾ। ਇਨੀਸ਼ੀਅਲ ਪੀਰੀਅਡ ਫॉर 1 ਸਾਲ ਵਾਸਤੇ, 1 ਸਾਲ ਦਾ ਤੁਹਾਡਾ ਕੀ ਠੇਕਾ ਹੋਏਗਾ, ਜਿਹੜਾ ਐਕਸਟੈਂਡੇਬਲ ਹੋਏਗਾ ਅਪ ਟੂ 4 ਈਅਰ, 4 ਸਾਲ ਵਾਸਤੇ ਜਿਹੜਾ ਵਧਾਇਆ ਜਾ ਸਕਦਾ। ਪਲੱਸ ਉਹਦੇ ਵਿੱਚ ਕੀ ਹੋਏਗਾ, ਤੁਹਾਡੀ ਜਿਹੜੀ ਇਨੀਸ਼ੀਅਲ ਟਰਮ ਜਿਹੜਾ 1 ਸਾਲ ਆ, ਉਹ ਵੀ ਨਾਲ ਜੁੜਿਆ ਜਾਏਗਾ। ਠੀਕ ਆ ਜੀ, ਉਹ ਕਿੱਥੇ ਡਿਪੈਂਡ ਆ? ਪ੍ਰੋਜੈਕਟ ਦੀ ਰਿਕੁਆਇਰਮੈਂਟ ਤੇ ਤੇ ਸੈਟੀਸਫੈਕਟਰੀ ਪਰਫਾਰਮੈਂਸ ਆਫ ਕੈਂਡੀਡੇਟ ਤੇ। ਓਕੇ, ਹੁਣ ਦੇਖੀਏ ਹੈ ਕੀ ਹੈਗਾ ਅੱਗੇ। ਸਭ ਤੋਂ ਪਹਿਲਾਂ ਪੋਸਟ ਦੇਖੋ। ਪੋਸਟ ਹੈਗੀ ਤੁਹਾਡੀ project engineer on contract, technical officer on contract, officer on contract। ਜਿਹੜਾ ਪ੍ਰੋਜੈਕਟ ਇੰਜੀਨੀਅਰ ਆ, ਟੈਕਨੀਕਲ ਆਫੀਸਰ ਆ, ਉਹਦੀ ਬੀਈ ਜਾਂ ਬੀਟੈਕ ਹੋਣੀ ਚਾਹੀਦੀ ਆ ਘੱਟੋ ਘੱਟ 60% ਮਾਰਕਸ ਨਾਲ। ਜਿਹੜਾ ਆਫੀਸਰ ਹੈਗਾ ਔਨ ਕੰਟਰੈਕਟ, ਉਹ ਆ ਬੀਐਸਸੀ। 3 ਸਾਲ ਜਿਹੜਾ ਐਕਸਪੀਰੀਅੰਸ ਚਾਹੀਦਾ ਬੀਟੈਕ ਵਾਲੇ ਨੂੰ, 1 ਸਾਲ ਚਾਹੀਦਾ ਬੀਐਸਸੀ ਵਾਲੇ ਨੂੰ। 33 ਸਾਲ ਉਮਰ ਚੱਲੇਗੀ ਆਪਣੇ ਉਹਦੀ ਬੀਟੈਕ ਵਾਲੇ ਦੀ, 30 ਸਾਲ ਚੱਲੇਗੀ ਬੀਐਸਸੀ ਵਾਲੇ ਦੀ। ਹੁਣ ਤਨਖਾਹ ਵੇਖੋ, ਪਹਿਲੇ ਸਾਲ 40, ਦੂਜੇ ਸਾਲ 45, ਤੀਜੇ ਸਾਲ 50 ਤੇ ਚੌਥੇ ਸਾਲ 55। A lump sum of one time amount rate 8400 toward attire allowance and compensation at least 6 month tenure। 6 month tenure ਤੇ ਐਟ ਲੀਸਟ 8400 ਰੁਪਏ ਲੰਪ ਸਮ ਜਿਹੜਾ ਤੁਹਾਨੂੰ ਅਲਾਉਂਸ ਮਿਲੇਗਾ। ਤੇ ਇਹ ਸੈਲਰੀ ਹੈਗੀ ਆ ਜੀ ਬੀਐਸਸੀ ਵਾਲੇ ਦੀ 25,000, 28,000 ਤੇ 31,000। ਓਕੇ, ਲਿਖਿਆ, alongside the mentioned consolidated emolument, the selected candidate will be eligible for other benefits such as reimbursement of premium paid toward medical insurance, company PF, TA DA, etc. ਅੱਗੇ ਰਿਜ਼ਰਵੇਸ਼ਨ ਰਿਲੈਕਸੇਸ਼ਨ ਕੀ ਹੈਗੀ ਆ? ਐਸਸੀ ਐਸਟੀ ਲਈ 50%, ਬਾਕੀਆਂ ਲਈ 60% ਹੋਏਗੀ, ਨੰਬਰ ਜਿੰਨੇ ਵੀ ਚਾਹੀਦੇ ਆ। ਇਹ ਰਿਲੈਕਸੇਸ਼ਨ ਵਿੱਚ 3 ਸਾਲ ਜਿਹੜੀ ਓਬੀਸੀ ਨੂੰ, 5 ਸਾਲ ਐਸਸੀ ਐਸਟੀ ਨੂੰ ਮਿਲਣਗੇ। How to attend, ਕੀ ਕੀ ਚਾਹੀਦਾ ਤੁਹਾਡੇ ਕੋਲ? 10ਵੀਂ ਦਾ ਸਰਟੀਫਿਕੇਟ, ਡਾਕੂਮੈਂਟਸ ਤੁਹਾਡੇ ਨੰਬਰਾਂ ਦੇ, ਸੀਜੀਪੀਏ ਚਾਹੀਦੀ, ਜੋ ਵੀ ਤੁਹਾਡੇ ਨੰਬਰ ਹੋਣਗੇ। Eligible candidate may download the application form। Website ਤੋਂ ਐਪਲੀਕੇਸ਼ਨ ਫਾਰਮ ਡਾਊਨਲੋਡ ਕਰ ਸਕਦੇ ਹੋ, ਆਪਣਾ ਰਿਜ਼ਿਊਮੇ ਨਾਲ ਲਾ ਕੇ ਜਿਹੜਾ ਫਿਲ ਕਰਕੇ ਦੇ ਸਕਦੇ ਹੋ। ਹੁਣ ਇਹ ਜਿਹੜੇ ਹੈਗੇ ਆਪਣੇ ਲੋਕੇਸ਼ਨ ਹਾਈਦਰਾਬਾਦ, ਗੁਹਾਟੀ, ਕੋਲਕਾਤਾ, ਦੁਰਗਾਪੁਰ, ਮੁੰਬਈ, ਅੰਮ੍ਰਿਤਸਰ, ਇਲਾਹਾਬਾਦ ਐਟਸੈਟਰਾ। ਠੀਕ ਹੈ ਜੀ, ਇਹ ਉਹਨਾਂ ਦੇ ਹੈੱਡ ਆਫਿਸ ਹੈ ਜਿੱਥੇ ਤੁਹਾਡੀ ਇੰਟਰਵਿਊ ਹੋਏਗੀ।
ਬਾਕੀ ਕੁਆਲੀਫਿਕੇਸ਼ਨ ਦੇਖੋ, 20% of aggregation percentage BTech and B, ਇਹ ਤੁਹਾਡੀ ਵੇਟੇਜ ਪੈਣੀ ਹੈ ਰਾਜੇ। 20% ਨੰਬਰ ਪੈਣੇ ਤੁਹਾਡੇ ਬੀਟੈਕ ਬੀਐਸਸੀ ਦੇ। For project engineer on contract 30 number, 15 mark ਤੁਹਾਡੇ ਇਨੀਸ਼ੀਅਲ 3 ਸਾਲ ਦੇ ਐਕਸਪੀਰੀਅੰਸ ਦੇ, 5 mark for each year experience up to 30 marks including initial 1। ਇਹ ਤੁਹਾਡੇ ਸਾਰੇ ਜਿਹੜੇ ਨੰਬਰ ਉਹਨਾਂ ਨੇ ਬਣਾਏ ਨੇ ਤੇ ਪਰਸਨਲ ਇੰਟਰਵਿਊ ਤੁਹਾਡੀ ਹੋਏਗੀ 50 ਨੰਬਰ ਦੀ। ਇਹ ਤੁਹਾਡੇ ਜਿਹੜੇ ਨੰਬਰ ਦੇ ਉਹਨਾਂ ਦੱਸੇ ਨੇ, ਕੀ ਹਿਸਾਬ ਕਿਤਾਬ ਹੈਗਾ, ਕਿਵੇਂ ਤੁਹਾਡੀ ਸਿਲੈਕਸ਼ਨ ਹੋਣੀ ਆ। ਸੋ ਅੱਜ ਇਹ ਸੀਗੀ ਜਾਣਕਾਰੀ। ਇੰਟਰਸਟਿਡ ਕੈਂਡੀਡੇਟ ਜਾ ਸਕਦੇ ਨੇ, ਜਿਹੜੇ ਵੀ ਐਡੀ ਦੂਰ ਜਾ ਕੇ ਟਰਾਈ ਕਰਨਾ ਚਾਹੁੰਦੇ ਨੇ। ਮੈਨੂੰ ਇਹ ਨੋਟੀਫਿਕੇਸ਼ਨ ਮਿਲੀ, ਸੋ ਮੈਂ ਜ਼ਰੂਰੀ ਸਮਝਿਆ ਤੁਹਾਡੇ ਤੱਕ ਪਹੁੰਚਾਉਣਾ, ਇਸ ਲਈ ਮੈਂ ਪਹੁੰਚਾਈ ਆ। ਜੇਕਰ ਤੁਸੀਂ ਵਿਲਿੰਗ ਹੋ ਤਾਂ ਜਾ ਸਕਦੇ ਹੋ, ਨਹੀਂ ਵਿਲਿੰਗ ਤਾਂ ਉਹ 'ਚ ਤੁਹਾਡੀ ਪਰਸਨਲ ਚੋਇਸ ਆ, ਠੀਕ ਆ ਜੀ। ਮੇਰਾ ਫਰਜ਼ ਸੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ। ਬਾਕੀ ਜਾਣਕਾਰੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। Thank you so much, ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। Thank you.